ਗਰੀਬ ਆਦਮੀ ਐਂ ਕਰੇਗਾ, ਹੁੰਦੀ ਇੱਕ ਅੱਧੀ ਵਿਚਾਰੇ ਕੋਲ। ਸਾਲਾ ਇੰਨਾ ਢੇਰ ਲੱਗਾ ਹੋਏ। ਨਾ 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 ਨਾ।
ਜੇ ਤੂੰ ਇੱਥੇ ਹੁੰਦਾ ਨਾ, ਤੇਰੀ ਨੀਕਰ ਲਾਹ ਕੇ ਮੈਂ ਤੇਰੇ ਠਾ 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 ਕਰਾਉਣੀ ਸੀ।
नेस्कैफे, ਅੱਛਾ। ਪਾਣੀ ਚ ਮਿਕਸ ਕਰਕੇ ਨਹੀਂ ਖਾਣੀ। ਦਿਖਾਓ, ਕਾਫੀ ਦਿਖਾਓ ਜੀ। ਐ ਮੈਂ ਨਹੀਂ ਮੰਨਦੀ, ਮੈਂ ਨਹੀਂ ਮੰਨਦੀ, ਆਪਾਂ ਨਹੀਂ ਮੰਨਦੇ, ਆਪਾਂ ਮੈਂ ਨਹੀਂ ਮੰਨਦੀ, ਮੈਂ ਨਹੀਂ ਮੰਨਦੀ, ਮੈਂ ਨਹੀਂ ਮੰਨਦੀ। ਟਿਕਟੌਕ ਤੇ ਪਨਿਸ਼ਮੈਂਟ ਮੇਰੇ ਸਾਮਣੇ ਹੋਣੀ ਹੈ। ਨਾ ਜੀ ਨਾ ਜੀ ਨਾ ਜੀ ਨਾ ਜੀ ਨਾ ਜੀ ਨਾ ਜੀ, ਖਾਓ ਮੇਰੇ ਸਾਮਣੇ। ਮੈਂ ਮੈਂ
ਕੀ ਕੰਮ ਹੈ ਇਸਮੇਂ? ਗ੍ਰੈਵਿਟੀ ਗਈ ਮਾਚੂਦਾ ਨੇ, ਐਸੀ ਕੋਈ ਚੀਜ਼ ਹੀ ਨਹੀਂ ਹੋਤੀ ਹੈ।
ਜਿਹੜਾ ਸੂਰਜ ਦੇਵਤਾ ਆ, ਇਹਦੀ ਮਾਂ ਨੇ ਵੀ ਆਂਡਾ ਦਿੱਤਾ ਸੀ। ਹੁਣ ਸੁਣ ਲਓ ਗ੍ਰੰਥਾਂ ਦੀ ਜੋ ਵਿਚਾਰਧਾਰਾ ਆ।
ਇਹ ਕਿਹੜੇ ਗ੍ਰੰਥ 'ਚ ਲਿਖਿਆ?
ਕਿਹੜੇ ਗ੍ਰੰਥ ਵਿੱਚ ਲਿਖਿਆ?
ਇਹੀ ਗੱਲ ਆ, ਜੱਬਲ ਪੁੱਤ ਨਾ ਜੰਮੀਏ ਤੀ ਅੰਨੀ ਚੰਗੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ ਕਲੰਨਾ ਦਾ ਕਲੰਨ, ਸਰਦਾਰਾਂ ਦੇ ਨਾਮ ਤੇ ਕਲੰਕ। ਜਿਸ ਬੰਦੇ ਨੂੰ ਉਹਦੇ ਘਰ ਦੇ ਜੰਮ ਕੇ ਖੁਦ ਲਾਹਨਤਾਂ ਪਾ ਰਹੇ ਹੋਣ। ਉਹ ਕਹਿੰਦੇ ਨਹੀਂ ਜਿਹੜੇ ਵੀ ਮਾਂ ਪਿਓ ਤੋਂ ਇੱਕ ਇਹੋ ਜਿਹੀ ਗਲਤੀ ਹੁੰਦੀ ਆ ਵੀ ਕਈ ਵਾਰ ਉਹਨਾਂ ਨੂੰ ਸਾਰੀ ਉਮਰ ਪਛਤਾਉਣਾ ਪੈਂਦਾ, ਉਹ ਉਹਨਾਂ ਦੀ ਗਲਤੀ। ਸਰਦਾਰਾਂ ਦਾ ਸਰਦਾਰ ਗੋਪੀ ਸਰਦਾਰ, ਉਹ ਸੌਰੀ ਘੋੜੀਆਂ ਵਾਲੇ ਸਰਦਾਰ, ਕਈ ਇਹਨਾਂ ਨੂੰ ਫੈਂਸੀਆਂ ਵਾਲੇ ਸਰਦਾਰ ਵੀ ਕਹਿੰਦੇ ਆ। ਦੂਜੇ ਨੰਬਰ ਤੇ ਅੰਬਾਨੀਆਂ ਦਾ ਸੱਜਾ, ਜਿਹੜਾ ਕਿ ਲੋਕਾਂ ਨੂੰ ਫਸਾ ਕੇ ਚੰਗੀਆਂ ਠੱਗੀਆਂ ਮਾਰ ਕੇ ਆਪ ਸਾਲਾ ਐਸ਼ ਲੈ ਰਿਹਾ। ਕੁਝ ਬੰਦੇ ਉਹ ਜਿਹੜੇ ਸਿਆਣੇ ਬਿਆਣੇ ਬੰਦੇ ਐਡੇ ਕਲੰਨਾ ਬੰਦਿਆਂ ਦੀ ਇੰਟਰਵਿਊਆਂ ਕਰ ਰਹੇ ਆ ਨਾ, ਤੁਸੀਂ ਯਕੀਨ ਨਹੀਂ ਮੰਨੋਗੇ। ਚਲੋ ਵੀਡੀਓ ਕਰਦੇ ਹਾਂ ਸ਼ੁਰੂ, ਪਹਿਲਾਂ ਆਹ ਵੀਡੀਓ ਦੇਖੋ।
G sixty-three। ਰਾਤਾਂ ਜਾਗ ਜਾਗ ਕੇ ਮਿਹਨਤਾਂ ਨੇ ਕਰੀਆਂ। ਗਰੀਬ ਆਦਮੀ ਐਂ ਕਰੇਗਾ, ਹੁੰਦੀ ਇੱਕ ਅੱਧੀ ਵਿਚਾਰੇ ਕੋਲ। ਸਾਲਾ ਇੰਨਾ ਢੇਰ ਲੱਗਾ ਹੋਏ। ਨਾ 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 ਨਾ। ਅਮੀਰ ਆਦਮੀ ਪੋਕਟ ਵਾਲੀਆਂ ਭੈਣ ਨੋਟਾਂ ਵਾਲੀਆਂ ਮਸ਼ੀਨਾਂ, ਪੋਕਟ ਵਾਲੀਆਂ ਮਸ਼ੀਨਾਂ।
ਪਹਿਲਾਂ ਚਵਲ ਨੂੰ ਦੇਖ ਲਓ, ਐਡਾ ਕੁੜੀ ਜਿਹਾ ਵਾ, ਇਹਦੇ ਜੰਮਣ ਤੇ ਲੱਖ ਦੀ ਲਾਹਨਤ। ਕਿ ਲੋਕਾਂ ਤੋਂ ਪੈਸੇ ਕਮਾ ਕੇ ਸਾਲਾ ਲੋਕਾਂ ਨੂੰ ਹੀ ਫੁੱਦੂ ਦੱਸ ਰਿਹਾ। ਉਹ ਸਾਲੇ ਦੀਆਂ ਇਹਦੀਆਂ ਪੰਜਾਹ ਰੀਲਾਂ ਦੇਖ ਚੁੱਕਿਆ, ਹਰ ਇੱਕ 'ਚ ਹੀ ਆ ਗਏ ਸ਼ਿਫਟਾਂ ਤੋਂ, ਆਹ ਕਰ ਲਓ, ਜੇ ਕਰ ਲਓ, ਮੈਂ ਐਂ ਕਰਦਾ। ਤੂੰ ਸਾਲਿਆ ਜੋ ਕਰਨਾ ਤੂੰ ਆਪਦੀ ਮਾਂ ਪਰਾਂ ਜਾ ਕੇ ਚਦਾ ਲਾ। ਇੱਥੇ ਜ਼ਰੂਰੀ ਹੈ ਨੈੱਟ ਤੇ ਆ ਕੇ ਭਕਾਈ ਮਾਰਨੀ ਆ? ਸਾਲੇ ਐਡੇ ਐਡੇ ਵੱਡੇ ਆਹ ਅੰਬਾਨੀ ਅਰੇ ਬੈਠੇ ਆ, ਇਹਨਾਂ ਇਹ ਤਾਂ ਦੇਖੀ ਨਹੀਂ ਅੱਜ ਤੱਕ ਕਦੇ ਹਵਾ ਮਾਰਦੇ। ਆਹ ਸਾਲਾ ਜੱਦਾ ਹੀ ਅੰਬਾਨੀਆਂ ਦਾ ਸੱਜਾ ਬਣਨ ਨੂੰ ਫਿਰਦਾ ਇਟਲੀ ਵਾਲਿਆਂ ਨੂੰ। ਨਾ ਸਾਲਿਆ ਐਡੇ ਤੇਰੇ 'ਚ ਪੈਸਾ, ਲੋਕੀ ਫਲੱਡਾਂ 'ਚ ਮਰੀ ਜਾਂਦੇ ਆ, ਦੇ ਨਾ ਕਿੰਨੇ ਕੁ ਦਿਨਾਂ ਜਾਂ ਤਾਂ ਹੁਣੀ ਡੋਨੇਟ ਕਰ, ਵੀਹ ਤੀਹ ਕਰੋੜ ਤਾਂ ਕਰ, ਫਿਰ ਪਤਾ ਲੱਗੇ ਇੰਨੇ ਪੈਸੇ ਆ ਤੇਰੇ ਕੋਲੇ। ਸਾਲਾ ਨੰਗ ਨਾ ਹੋਵੇ, ਲੋਕਾਂ ਨੂੰ ਲੁੱਟ ਲੁੱਟ ਲੋਕਾਂ ਦੀ ਹਵਾ ਕਰੀ ਜਾਂਦਾ ਭੈਣ ਦਾ ਨਾ। ਸਾਲਿਆ ਸਵਾਦ ਤਾਂ ਤਾਂ ਆਵੇ, ਆ ਜਾ ਪੰਜਾਬ, ਪਾ ਪੰਜ ਛੇ ਕਰੋੜ ਦੀ ਕੋਠੀ ਤੇ ਲੈ ਪੰਜਾਬ ਨੰਬਰ ਗੱਡੀਆਂ, ਫਿਰ ਤਾਂ ਪਤਾ ਲੱਗੇ। ਚੱਕ ਕੇ ਮੂੰਹ ਰੈਂਟਲ ਕਾਰਾਂ ਲੈ ਕੇ ਸਾਲਾ ਲੋਕਾਂ ਦਾ ਫੁੱਦੂ ਲਾਈ ਜਾਂਦਾ।
ਦਿਓ ਕਦੇ ਇਹ ਪੜ੍ਹ ਲਿਆ ਕਰੋ ਵੀ ਆਪਣੇ ਰਾਈਟਸ ਕੀ ਹੈ ਦੇਸ਼ ਵਾਸਤੇ, ਉਹ ਬੋਲ ਲਿਆ ਕਰੋ ਮਾੜਾ ਮੋਟਾ, ਲੌਂਡੇ ਨਾ ਹੋਣ ਤਾਂ।
ਨੈਸਕੈਫੇ, ਅੱਛਾ। ਪਾਣੀ ਚ ਮਿਕਸ ਕਰਕੇ ਨਹੀਂ ਖਾਣੀ। ਦਿਖਾਓ, ਕਾਫੀ ਦਿਖਾਓ ਜੀ। ਐ ਮੈਂ ਨਹੀਂ ਮੰਨਦੀ, ਮੈਂ ਨਹੀਂ ਮੰਨਦੀ, ਆਪਾਂ ਨਹੀਂ ਮੰਨਦੇ, ਆਪਾਂ ਮੈਂ ਨਹੀਂ ਮੰਨਦੀ, ਮੈਂ ਨਹੀਂ ਮੰਨਦੀ, ਮੈਂ ਨਹੀਂ ਮੰਨਦੀ। ਟਿਕਟੌਕ ਤੇ ਪਨਿਸ਼ਮੈਂਟ ਮੇਰੇ ਸਾਹਮਣੇ ਹੋਣੀ ਹੈ। ਨਾ ਜੀ, ਨਾ ਜੀ, ਨਾ ਜੀ, ਨਾ ਜੀ, ਨਾ ਜੀ, ਨਾ ਜੀ। ਅਰੇ ਆਹ ਕਿਹੜੀ ਗੱਲ ਹੈ? ਪੇਪਰ ਦੇ ਤੁਸੀਂ ਸਕੂਲ ਨਹੀਂ ਜਾਂਦੇ ਸੀ? ਘਰੇ ਬਹਿ ਕੇ ਪੇਪਰ ਦੇ ਰਹੇ ਹੋ। ਸਕੂਲ ਗਏ ਸੀ ਪੇਪਰ ਦੇ ਨਾ, ਘਰੇ ਬਹਿ ਕੇ ਦਿੱਤਾ ਸੀ।
ਆਹ ਦੇਖ ਲਓ, ਘੂਸੇ ਜੰਮਣ ਕੰਧਾਂ ਕੰਬਣ, ਲੋਕੀ ਕਹਿੰਦੇ ਭੁਚਾਲ ਆ ਗਿਆ। ਇਹਦੀ ਮਾਂ ਕਹਿੰਦੀ ਨਹੀਂ ਮੇਰਾ ਲਾਲ ਆ ਗਿਆ। ਇਹਦਾ ਪਿਓ ਇਹਨੂੰ ਦੇਖ ਕੇ ਕਹਿੰਦਾ ਇਹ ਤਾਂ ਫੈਂਸੀਆਂ ਵਾਲਾ ਪੀਸ ਆ ਗਿਆ। ਇਹ ਸਾਲਾ ਨਿਹੰਗ ਓਏ, ਏਡਾ ਬੇਸ਼ਰਮ ਆ, ਇੰਨੇ ਢੰਗ ਕਰਦਾ ਨਾ ਰਹੇ ਰੱਬ ਦਾ ਨਾਂ ਓਏ। ਸਾਲਾ ਇੰਨਾ ਬੇਸ਼ਰਮ ਤਾਂ ਨਾ ਮੈਂ ਬੰਦਾ ਦੁਨੀਆ 'ਤੇ ਨਹੀਂ ਦੇਖਿਆ। ਇੰਨੇ ਤਾਂ ਸਾਲਾ ਬੇਸ਼ਰਮ ਝਾੜੂ ਵਾਲੇ ਵੀ ਨਹੀਂ ਹੋਏ ਹਜੇ ਤੱਕ। ਉਹ ਵੀ ਆਪਦੀ ਪਾਰਟੀ ਦੀ ਮੈਂਬਰ ਦੇ ਇੱਦਾਂ ਗਲ ਲੱਗ ਕੇ ਰੋ ਕੇ ਗਿਆ ਜਿਵੇਂ ਉਹ ਸੱਚੀ ਹੜ੍ਹ 'ਚ ਪੀੜਤ ਹੋਵੇ। ਤੇ ਤੂੰ ਸਾਲਿਆ
ਜੇ ਤੂੰ ਇੱਥੇ ਹੁੰਦਾ ਨਾ, ਤੇਰੀ ਨੀਕਰ ਲਾਹ ਕੇ ਮੈਂ ਤੇਰੇ ਠਾ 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 ਕਰਾਉਣੀ ਸੀ।
ਕੀ ਯਾਰ ਤੂੰ ਸਰਦਾਰਾਂ ਦੇ ਨਾਮ 'ਤੇ ਕਲੰਕ ਬਣਿਆ। ਫਿਰ ਭਾਬੀ ਜੀ ਪੋਡਕਾਸਟਾਂ 'ਤੇ ਆ ਕੇ ਕਹਿੰਦੇ ਹੁੰਦੇ ਆ, ਅਸੀਂ ਦੁਸਹਿਰਾ ਨਹੀਂ ਦੇਖਿਆ, ਦੀਵਾਲੀ ਨਹੀਂ ਮਨਾਈ, ਅਸੀਂ ਕੋਈ ਤਿਉਹਾਰ ਨਹੀਂ ਮਨਾਇਆ,
हमने दिवाली, लोहड़ी, न्यू ईयर सब कुछ गया, हमने कुछ भी सेलिब्रेट नहीं किया।
ਅਸੀਂ ਆਪਣਾ ਦੇਸ਼ ਛੱਡਤਾ। ਉਹ ਲੋਕਾਂ ਕਰਕੇ ਥੋੜ੍ਹੀ ਛੱਡਿਆ, ਉਹ ਤਾਂ ਚਵਲ ਕਰਕੇ ਛੱਡਣਾ ਪਿਆ। ਇਹਦੇ ਘੂਸੇ ਦੀਆਂ ਹਰਕਤਾਂ ਹੀ ਇਹ ਆ। ਇਹ ਤਾਂ ਇੱਥੇ ਤੁਹਾਨੂੰ ਇੱਥੋਂ ਨਾ ਯੂਕੇ 'ਚੋਂ ਨਾ ਕਢਵਾ ਦੇ, ਇੱਥੇ ਬਚ ਕੇ ਰਹਿਣਾ ਪਊ ਤੁਹਾਨੂੰ। ਆਹ ਹੁਣ ਇਹਦੀਆਂ ਹਰਕਤਾਂ ਸਾਲਿਆ, ਲੋਕੀ ਇੱਥੇ ਸੌ ਸੌ ਕੰਮ ਕਰਦੇ ਆ, ਉਹ ਕਰ ਲਾ, ਹੋਰ ਬੜੇ ਕੰਮ ਆ, ਪਰ ਕਾਹਨੂੰ ਨੱਚ ਕੇ ਬਹੂਆਂ ਦਿਖਾ ਦਿਖਾ ਜਦੋਂ ਪੈਸੇ ਆਉਣੇ ਹੋਣ ਫਰੀ ਦੇ, ਉਦੋਂ ਕਾਹਨੂੰ ਕੋਈ ਕੰਮ ਕਰਦਾ ਬਈ।
गांड लग जाए, प्राण चले जाए, पर हवाबाजी ना जाए।
ਬੀਨ ਵਜਾਓ।
ਬੀਨ ਬੀਨ ਵੱਜੇਗੀ ਭਾਜੀ। ਨਾਗਿਨ ਡਾਂਸ ਹੋਣ ਲੱਗਾ, ਸਾਰੇ ਭਰਾ ਜੁੜ ਕੇ ਇੱਕ ਵਾਰੀ ਬਈ।
ਡਬਲ ਹੈ, ਸਾਰੇ ਬੰਦੇ ਡਬਲ ਚ ਜੁੜਿਓ ਯਾਰ। ਚੈਟ ਪਹਿਲਾ ਗਿਫਟ ਡਬਲ ਹੈ, ਡਬਲ ਐਚ ਡਬਲ ਐਚ ਜੁੜੋ ਯਾਰ ਕੋਈ ਬੰਦਾ ਯਾਰ। ਯਾਰ ਡਬਲ ਐਚ।
ਜਵਾਕ ਵੀ ਇਹਦਾ ਵੱਡਾ ਹੋ ਕੇ ਆਖੂ, ਭੈਣ ਚੋ ਕਿਸ ਚਵਲ ਦੇ ਘਰੇ ਜੰਮ ਪਿਆ ਮੈਂ, ਇਸ ਤੋਂ ਚੰਗਾ ਤਾਂ ਮੈਨੂੰ ਕੋਈ ਰੋੜੀ 'ਤੇ ਸੁੱਟ ਜਾਂਦਾ ਇਹਨਾਂ ਨਮੂਨਿਆਂ ਦੇ ਘਰੇ ਜੰਮਣ ਨਾਲੋਂ ਤਾਂ। ਫਿਰ ਕਹਿਣਾ ਲੋਕੀ ਸਾਨੂੰ ਮਹਿਰੇ ਕਹਿੰਦੇ ਆ, ਲੋਕੀ ਸਾਨੂੰ ਗੋਪੀ ਕਹਿੰਦੇ ਆ, ਨਾ ਹੋਰ ਤੁਹਾਨੂੰ ਭਗਤ ਸਿੰਘ ਕਹੀਏ ਘੂਸਿਓ।
ਵਿਹੜੇ ਵਾਲੇ ਆ ਭੈਣ ਚੋ ਝੜਮ ਇਕੱਠੇ ਹੋਏ ਵੇ ਸਾਰੇ ਚੂੜੇ ਭੁੱਖੇ ਨੰਗੇ ਮੇਰੇ ਸਾਲੇ ਐਸ ਕੰਮ ਤੇ ਹੋ ਗਏ।
ਲੋਕੀ ਫਲੱਡਾਂ 'ਚ ਮਰੀ ਜਾਂਦੇ, ਇੱਥੇ ਇਹਨਾਂ ਨੂੰ ਸੱਪਾਂ ਦੇ ਡਾਂਸ ਦੀ ਪਈ ਆ। ਆ ਤੇਲ ਪੱਲੀ ਦਾ ਕੰਮ ਸ਼ੁਰੂ ਕਰ ਲਾ, ਚੰਗਾ ਰਹੇਗਾ, ਨਾਲੇ ਵਧੀਆ ਪੈਸੇ ਬਣ ਜਾਣਗੇ। ਐਸ ਕੰਮ 'ਚ ਨਹੀਂ ਮਿੱਤਰਾ ਤੇਰਾ ਗੁਜ਼ਾਰਾ ਹੋਣਾ, ਟਿਕਟੋਕ ਨੇ ਕਿੱਥੋਂ ਤੇਰਾ ਘਰ ਭਰ ਦੇਣਾ।
ਪਤਾ ਨਹੀਂ ਇਹਨਾਂ ਨੂੰ ਕਿਉਂ ਸਮਝ ਨਹੀਂ ਆ ਰਹੀ। ਇਹਨਾਂ ਨੂੰ ਸਾਰਾ ਦੇਸ਼ ਕਹਿ ਰਿਹਾ ਘਰੇ ਬੈਠੋ, ਘਰੇ ਬੈਠੋ, ਘਰੇ ਬੈਠੋ। ਇਹਨਾਂ ਨੂੰ ਸਾਲਿਆਂ ਨੂੰ, ਕਲਾਨਾਂ ਨੂੰ ਸਮਝ ਹੀ ਨਹੀਂ ਆ ਰਹੀ ਕੀ ਕਰੀ ਜਾਂਦੇ ਆ।
ਇੱਕ ਵੀਰ ਦੀ ਚੈਟ ਚੱਲ ਰਹੀ ਹੋਵੇ ਗੁੱਡੀ ਨਾਲ, ਰਿਸ਼ਤੇ ਦੇ ਪਿੱਛੇ ਪੰਗਾ ਪੈ ਗਿਆ ਹੋਵੇ, ਕੁੜੀ ਨੇ ਬਾਹਰਲੇ ਦੇਸ਼ ਜਾਣਾ ਹੋ ਜੇ, ਕੋਈ ਚੈਟ ਚੱਲ ਰਹੀ ਹੋਵੇ, ਖੜਾ ਹੋ ਗਿਆ ਜੀ। ਮੁੰਡੇ ਦੀ ਚੈਟ ਚੱਲਦੀ ਹੋਵੇ, ਕੁੜੀ ਬਾਹਰਲੇ ਦੇਸ਼ ਹੋਵੇ, ਮੁੰਡੇ ਨੂੰ ਬੁਲਾਉਣਾ ਹੋਵੇ, ਪੁੱਛਣ ਵਾਸਤੇ ਹੋਣਾ ਵੀ ਮੁੰਡਾ ਬਾਹਰਲੇ ਦੇਸ਼ ਵਗ ਜੇ।
ਸੱਪ ਕੱਢਾਂਗੇ ਵੱਡਾ, ਚੱਲੀ ਬਾਬਾ।
ਲਓ ਵੀ ਬਚ ਕੇ ਚੈਟ ਕਰਿਆ ਕਰੋ, ਬਾਬੇ ਚੈਟਾਂ ਵੀ ਪੜ੍ਹਨ ਲੱਗ ਗਏ ਆ। ਹੁਣ ਆਊ ਅਸਲ ਪੰਜਾਬ ਦੇ ਆਸ਼ਕਾਂ ਦਾ ਹੱਲ। ਮੁੰਡਿਓ ਚਲੋ ਟਰੈਕਟਰ ਗੱਡੀਆਂ ਚੱਕ ਲਓ, ਆਪਾਂ ਬਾਬੇ ਕੋਲੇ ਚੱਲੀਏ, ਪਤਾ ਕਰੀਏ ਕਿਹਦੇ ਵਾਲੀ ਲੋਇਲ ਆ ਤੇ ਕਿਹਦੇ ਵਾਲੀ ਫੁੱਦੂ ਲਾ ਰਹੀ ਆ। ਕਿਉਂਕਿ ਇਹਨਾਂ ਬਾਬਿਆਂ ਦੀ ਤਾਂ ਬਾਬੇ ਉਹ ਫੁਰਤੀ ਵਾਲੀ ਆ, ਮਿੰਟ ਮਾਰਦੇ ਆ ਦੱਸਣ ਲੱਗੇ ਉਦੋਂ ਹੀ ਬਾਬਾ ਆ ਜਾਂਦਾ ਇਹਨਾਂ 'ਚ। ਚਾਰ ਵਾਰੀ ਸਿਰ ਹਿਲਾ ਕੇ ਪਤੰਦਰ ਸਾਰੀ ਬੰਦੇ ਦੀ ਕੁੰਡਲੀ ਖੋਲ੍ਹ ਦਿੰਦੇ ਆ। ਇਹ ਤਾਂ ਸਾਲਾ ਐਂਡ 'ਤੇ ਬਾਬਾ ਕਹਿੰਦਾ ਅੱਜ ਵੱਡਾ ਸੱਪ ਕੱਢਾਂਗੇ, ਦੇਖੀ ਬਾਬਾ ਸੱਪ ਕੱਢਦਾ ਕੱਢਦਾ ਕੁਛ ਹੋਰ ਨਾ ਨਿਕਲ ਜਾਏ।
हम्म, दे, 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 देख तो कैसे शर्मा रहा।
ਪਰ ਕੋਈ ਕਸੂਰ ਨਹੀਂ ਯਾਰ, ਮੈਂ ਇਹਨਾਂ ਦਾ ਭੋਰਾ ਕਸੂਰ ਨਹੀਂ ਮੰਨਦਾ, ਨਾ ਆਪਾਂ ਇਹਨਾਂ ਨੂੰ ਮਾੜਾ ਕਹਿਣਾ ਨਾ ਚੰਗਾ ਕਹਿਣਾ। ਕਸੂਰ ਆ ਸਾਰਾ ਕੁੜੀ ਜਾਵੇ ਪੰਜਾਬ ਦੇ ਲੋਕਾਂ ਦਾ, ਜਿਹੜੇ ਹਾਲੇ ਵੀ ਭੈਣ ਨੇ ਇੰਨੇ ਬੇਸ਼ਰਮ ਆ ਜਿਹੜੇ ਇਹਨਾਂ ਕੋਲ ਜਾ ਰਹੇ ਆ। ਸਾਲੇ ਤੁਹਾਡਾ ਐਡਾ ਚਿੱਟਾ ਲਹੂ ਹੋ ਗਿਆ ਯਾਰ, ਗੁਰੂ ਨਾਨਕ ਦੀ ਗੁਰਬਾਣੀ ਨੂੰ ਵੀ ਤੁਸੀਂ ਯਾਰ ਛੱਡਤਾ ਪਿੱਛੇ, ਉਸ 'ਤੇ ਵੀ ਨਹੀਂ ਅਮਲ ਕਰਿਆ ਯਾਰ। ਜਿੰਨਾ ਗੁਰੂਆਂ ਨੇ ਆਪਣੇ ਲਈ ਸਾਰਾ ਕੁਛ ਵਾਰਤਾ, ਤੁਸੀਂ ਸਾਲਿਓ ਉਹਨਾਂ ਦੀ ਗੱਲ ਵੀ ਨਹੀਂ ਮੰਨੀ ਯਾਰ, ਐਡੇ ਬੇਸ਼ਰਮ। ਇੱਕ ਆਹ ਨਵੇਂ ਬਾਬਿਆਂ ਨੇ ਢੰਗ ਕੱਢਿਆ, ਨਵਾਂ ਬਿਜ਼ਨਸ ਬਣਾ ਰੱਖਿਆ ਸਾਲਾ, ਇਸ ਬਿਜ਼ਨਸ 'ਚ ਤਾਂ ਸਕੋਪ ਹੀ ਬਾਹਲਾ ਪਤੰਦਰੋ। ਮੈਂ ਦੋ ਤਿੰਨ ਬਾਬੇ ਦੇਖਿਆ ਪਤੰਦਰ ਤਕੜੀਆਂ ਤਕੜੀਆਂ ਲੈਜੈਂਡਰਾਂ ਕਢਾਈ ਫਿਰਦੇ ਆ ਲੈ।
ਜਿਹੜਾ ਸੂਰਜ ਦੇਵਤਾ ਆ, ਇਹਦੀ ਮਾਂ ਨੇ ਵੀ ਆਂਡਾ ਦਿੱਤਾ ਸੀ। ਹੁਣ ਸੁਣ ਲਓ ਗ੍ਰੰਥਾਂ ਦੀ ਜੋ ਵਿਚਾਰਧਾਰਾ ਆ,
ਇਹ ਕਿਹੜੇ ਗ੍ਰੰਥ 'ਚ ਲਿਖਿਆ?
ਕਿਹੜੇ ਗ੍ਰੰਥ ਵਿੱਚ ਲਿਖਿਆ? ਮੇਰੇ ਕੋਲੇ ਗ੍ਰੰਥ ਇੱਕ ਨਰੈਣ ਹਰੀ ਉਪਦੇਸ਼ ਹੈ,
ਹੂੰ।
ਮੈਂ ਤੁਹਾਨੂੰ ਦਊਂਗਾ ਲਿਆ ਕੇ, ਮੇਰੇ ਹੁਣ ਕੰਮ ਨਹੀਂ, ਮੈਂ ਤਾਂ ਗ੍ਰੰਥ ਨਹੀਂ ਪੜ੍ਹਦਾ।
ਜ਼ਰੂਰੀ ਨਹੀਂ ਬੰਦਾ ਦਾੜ੍ਹੀ ਰੱਖ ਲਏ, ਪੱਗ ਬੰਨ੍ਹ ਲਏ ਤੇ ਉਹ ਸਿਆਣੀ ਗੱਲ ਹੀ ਕਰੂਗਾ। ਉਹ ਸਿਆਣੇ ਕਹਿੰਦੇ ਆ ਨਾ ਵੀ ਰੱਬ ਜਦੋਂ ਮਾਰਦਾ ਨਾ ਤਾਂ ਲੱਤ ਮਾਰਦਾ ਨਾ ਘਸੁੰਨ ਮਾਰਦਾ, ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਇਹ ਉਹੀ ਘੂਸੇ ਆ ਜਿਨ੍ਹਾਂ ਦੇ ਜੰਮਣ 'ਤੇ ਕੰਧਾਂ ਕੰਬੀਆਂ ਸੀ ਤੇ ਲੋਕੀ ਆਂਹਦੇ ਸੀ ਭੁਚਾਲ ਆ ਗਿਆ। ਮੱਕੜ ਦਾ ਹਾਲ ਦੇਖ ਲਓ ਹੁਣ, ਇਹ ਪਤੰਦਰ ਕਿਸੇ ਦੀ ਵੀ ਇੰਟਰਵਿਊ ਕਰਨ ਲੱਗ ਜਾਂਦਾ। ਉਹ ਬਾਈ ਬਹੁਤ ਦੇ ਤੇ ਤੈਨੂੰ ਵਿਊ, ਇੰਨੇ ਲੋਕੀ ਪਿਆਰ ਕਰਦੇ ਆ ਤੈਨੂੰ, ਤੇਰੀ ਹਰ ਗੱਲ ਲੋਕੀ ਧਿਆਨ ਨਾਲ ਸੁਣਦੇ ਆ, ਆ ਤੂੰ ਕਿੰਨਾ ਚਵਲਾਂ ਦੀ ਇੰਟਰਵਿਊ ਕਰਨ ਲੱਗਿਆ ਯਾਰ। ਨਾ ਵੀਰ ਤੂੰ ਵੀ ਇੰਨਾ ਸੱਚ ਨਾ ਬੋਲਿਆ ਕਰ, ਸਰਕਾਰਾਂ ਨੇ ਏਜੰਸੀਆਂ ਨੇ ਤੈਨੂੰ ਮਰਵਾ ਦੇਣਾ ਯਾਰ। ਇਹ ਗੱਲ ਪੰਜਾਬ ਚੋਂ ਬਾਹਰ ਨਾ ਜਾਵੇ, ਦੇਖੀ ਕਿਤੇ ਐਂ ਇੱਦਾਂ ਅਮੈਰੀਕਾ ਨੂੰ ਪਤਾ ਲੱਗ ਗਿਆ ਉਹਨਾਂ ਨੇ ਤਾਂ ਜੰਗ ਲਾ ਦੇਣੀ ਆ ਵੀ ਆਹ ਬੰਦਾ ਸਾਨੂੰ ਦਿਓ।
ਡੰਡਾ ਪੀਰ ਆ ਵਿਗੜਿਆਂ ਤਿਗੜਿਆਂ ਦਾ, ਤਾਂ ਇਹ ਡੰਡੇ ਦੇ ਪੀਰ ਹੀ ਆ ਕਿ ਇਹਨਾਂ ਨੂੰ ਨਹੀਂ ਸਮਝ ਆ ਸਕਦੀ।
ਉਹਦੇ ਵਾਲੀ ਗੱਲ ਆ ਵੀ ਜਿਨ੍ਹਾਂ ਨੂੰ ਘਰੇ ਨਹੀਂ ਪੁੱਛਦਾ ਕੋਈ, ਪਿੰਡ 'ਚ ਨਹੀਂ ਪੁੱਛਦਾ, ਉਹਨਾਂ ਨੂੰ ਪੁੱਛ ਰਹੇ ਅੱਜ ਕੱਲ੍ਹ ਪੌਡਕਾਸਟਾਂ ਵਾਲੇ, ਇੰਟਰਵਿਊ ਵਾਲੇ, ਜਿਨ੍ਹਾਂ ਦੇ ਘਰ ਨਹੀਂ ਚੱਲ ਰਹੇ। ਕਮਾਲ ਹੋ ਗਈ ਲੋਕਾਂ ਦੀ ਯਾਰ। ਬਹੁਤ ਜ਼ਿੰਦਗੀ 'ਚ ਕਲੰਨ ਦੇਖਿਆ ਪਰ ਐਡੇ ਕਲੰਨ ਲੋਕ ਨਹੀਂ ਦੇਖੇ ਹੋਏ।
ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰ ਦੇਣਾ, ਉਹ ਹੁਣ ਵੀ ਇਹਨਾਂ ਨੇ ਕਰਨਾ। ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਮਾ ਕੱਢਣਾ ਹੀ ਹੁੰਦਾ। ਮੇਰਾ ਬੰਦਾ ਇੱਕ ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ। ਇੱਕ ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ, ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ, ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ, ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਕੋਰਟਾਂ ਤੋਂ ਪਰਮਿਸ਼ਨਾਂ ਲੈ ਕੇ ਗਿਆ ਹੋਇਆ ਬਾਹਰ। ਇਹ ਮੇਰੇ ਕੋਲ ਸਾਰੇ ਆਰਡਰ ਸੀ, ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਮਾਨਤਾਂ ਭਰਾ ਕੇ ਗਿਆ। ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ, ਇਹ ਮੇਰੀ ਇੱਥੇ ਅਰੈਸਟ ਵੀ ਪਾਉਣਾ ਚਾਹੁੰਦੀ ਸੀਗੀ ਵੀ ਇਹਦੀ ਅਰੈਸਟ ਪਾ ਕੇ ਇਹਨੂੰ ਚੱਕੀਏ। ਜਦੋਂ ਮੈਂ ਸਾਰਾ ਕੁਝ ਦਿਖਾਇਆ, ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ। ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇਗੀਆਂ, ਮੈਂ ਮਾੜਾ ਕੀ ਕੀਤਾ, ਮੈਨੂੰ ਤਾਂ ਇਸ ਚੀਜ਼ ਦੀ ਸਮਝ ਨਹੀਂ ਆਉਂਦੀ। ਤੁਸੀਂ ਜਿਨ੍ਹਾਂ ਤੇ ਮੈਂ ਚਾਹੁੰਦਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹੁੰਦਾ, ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ, ਕੋਈ ਕਾਰਵਾਈ ਨਹੀਂ ਕਰਦੇ। ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਐਲ ਓ ਸੀ ਜਾਰੀ ਕਰਤੀ, ਕਦੇ ਮੇਰੀ ਮੈਨੂੰ ਏਅਰਪੋਰਟ ਤੋਂ ਫੜ ਲਿਆ, ਕਦੇ ਇਹ ਕਰ ਲਿਆ। ਇਹ ਕੋਈ ਗੱਲਾਂ ਨੇਗੀਆਂ, ਇਹ ਕੀ ਨੇਗੀਆਂ? ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਆ। ਇਸ ਕਰਕੇ ਸਮਾਂ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ, ਬਦਲਦਾ ਰਹਿੰਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨਹੀਂ ਆ, ਕੋਈ ਚੱਕਰ ਨਹੀਂ। ਤੁਹਾਡੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ, ਪਰ ਜੋ ਤੁਸੀਂ ਮਾੜੀਆਂ ਨੀਤੀਆਂ ਤੇ ਉਤਰਨੇ ਹੋ ਉਤਰੇ ਹੋਏ ਹੋ, ਨਾ ਮੈਂ ਅੱਜ ਬੋਲਣਾ ਬੰਦ ਕਰਾਂ, ਨਾ ਮੈਂ ਕੱਲ੍ਹ ਬੋਲਣਾ ਬੰਦ ਕਰਾਂ। ਤੁਸੀਂ ਵੱਧ ਤੋਂ ਵੱਧ ਕੀ ਕਰਨੀ ਸੀ? ਹੁਣ ਇੱਥੇ ਕੀ ਕਮੀ ਛੱਡੀ ਹੈ? ਅਰੈਸਟ ਪਾਉਣੀ ਸੀ, ਪਾ ਲੈਂਦੇ। ਤੁਸੀਂ ਇੱਥੇ ਅਰੈਸਟ ਪਾ ਲੈਂਦੇ, ਫਿਰ ਵੀ ਤੁਹਾਨੂੰ ਪਤਾ ਹੀ ਆ, ਤੁਸੀਂ ਉਹੀ ਜਦੋਂ ਅਰੈਸਟ ਪਾਉਣੀ ਮੈਨੂੰ ਲੈ ਜਾਂਦੇ। ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ, ਉੱਥੋਂ ਏਅਰਪੋਰਟ ਤੋਂ ਵੀ ਫੜ ਕੇ ਲੈ ਗਏ ਹੋ, ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ। ਤੁਸੀਂ ਇਹ ਕਰ ਕੀ ਰਹੇ ਹੋ? ਪਾ ਲਓ, ਅਰੈਸਟ ਪਾਉਣੀ ਸੀਗੀ, ਫਿਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ। ਪਹਿਲਾਂ ਵੀ ਤੁਸੀਂ ਮੇਰੇ ਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ, ਪਹਿਲਾਂ ਵੀ ਤਾਂ ਫਿਰ ਛੱਡਣਾ ਹੀ ਪਿਆ। ਇਸ ਕਰਕੇ ਲੋਕਾਂ ਨੂੰ ਪਤਾ, ਮੈਨੂੰ ਪਹਿਲਾਂ ਪਤਾ ਸੀਗਾ, ਇਸ ਕਰਕੇ ਮੈਂ ਦਿੱਲੀ ਏਅਰਪੋਰਟ ਨਹੀਂ ਉਤਰਿਆ। ਮੈਨੂੰ ਪਤਾ ਸੀ ਕਿ ਵੀ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ। ਇੱਥੋਂ ਇੱਥੋਂ ਜਦੋਂ ਮੈਂ ਸਾਰੀਆਂ ਆਪਣੀ ਲੀਗਲੀ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ, ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ, ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ, ਤੂੰ ਯਾਦ ਰੱਖੀ ਤੇਰੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ। ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆਹ ਇਹਨਾਂ ਦੀਆਂ ਹਰਕਤਾਂ ਨੇਗੀਆਂ। ਆ ਹੁਣ ਮੇਰਾ ਪਾਸਪੋਰਟ ਜਮ੍ਹਾਂ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ।
ਚਲੋ ਜੀ, ਇਹ ਸਭ ਕੁਝ ਚੱਲਦਾ ਰਹਿਣਾ। ਇੱਕ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਹੋ ਚੁੱਕੇ ਆ। ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਅਰਦਾਸ ਕਰਿਓ ਪੰਜਾਬ ਲਈ, ਪੰਜਾਬ ਦੀ ਚੜ੍ਹਦੀ ਕਲਾ ਚ ਲਈ। ਜਿੰਨਾ ਹੋ ਸਕੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਸੇਵਾ 'ਚ ਜ਼ਰੂਰ ਯੋਗਦਾਨ ਪਾਇਓ। ਅਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਹੱਸਦੇ ਰਹੋ, ਮੁਸਕਰਾਉਂਦੇ ਰਹੋ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਿਓ ਲਾਈਕ। ਸਤਿ ਸ਼੍ਰੀ ਅਕਾਲ।